ਬਹੁਤ ਬਹੁਤ ਮਿਹਰਬਾਨੀ ਸਰ ਸ਼ੁਕਰੀਆ ਆਪੇ ਬਹੁਤ ਖੁਸ਼ੀ ਹੋਈ ਮਿਲ ਕੇ ਸਰ ਅਸੀਂ ਜਾ ਰਹੇ ਸੀਗੇ ਰੇਲਵੇ ਸਟੇਸ਼ਨ ਕਨਿਨ ਲਾਹੌਰ ਕਨਿਨ ਤੇ ਬਾਈ ਨੇ ਆਪ ਬੁਲਾ ਕੇ ਜੱਫੀਆਂ ਪਾ ਪਾ ਕੇ ਸਾਨੂੰ ਆਦਰ ਸਨਮਾਨ ਦਿੱਤਾ ਇੰਨਾ ਪਿਆਰ ਕੀਤਾ ਤੁਮ ਲੋਕ ਨੇ ਅਸੀਂ ਇੰਨਾ ਪਿਆਰ ਮੋਬਦਨਾ ਰਹਿਣਾ ਚਾਹੁੰਦੇ ਆ ਅਸੀਂ ਵੀ ਸਰਕਾਰਾਂ ਨੂੰ ਬੇਨਤੀ ਕਰਦੇ ਆ ਵੀਰ ਸਾਨੂੰ ਖੁੱਲੇ ਵੀ ਜੇ ਇਹਨਾਂ ਨੂੰ ਵੀ ਦਿੱਤੇ ਜਾਣ ਸਾਨੂੰ ਵੀ ਦਿੱਤੇ ਜਾਣ ਅਸੀਂ ਆਪਣੇ ਆਪਣੇ ਰਾਹ ਸਾਧਨਾ ਤੇ ਆਈਏ ਆਈਏ ਜਾਈਏ ਸਾਡੀ ਪਿਆਰ ਮੁਹੱਬਤ ਹੋਰ ਵਧੇ ਇਹ ਕੋਈ ਬਗਾਨੇ ਨਹੀਂ ਹੈ ਇਹ ਆਪਣੇ ਆ ਸਾਨੂੰ ਇੰਨਾ ਪਿਆਰ ਕਰਦੇ ਆ ਅਸੀਂ ਬਹੁਤ ਬਹੁਤ ਤੁਹਾਨੂੰ ਧੰਨਵਾਦ ਕਰਦੇ ਆ ਪਾਕਿਸਤਾਨ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਵੀਜ਼ੇ ਦਿੱਤੇ ਆ ਤੇ ਅਸੀਂ ਇੱਥੇ ਆਏ ਆ ਬਹੁਤ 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 ਧੰਨਵਾਦ ਦਿਲੋਂ ਪਿਆਰ ਸਾਰੇ ਪਾਕਿਸਤਾਨ ਵਾਸੀਆਂ ਨੂੰ ਭਰਾਵਾਂ ਨੂੰ ਸਭ ਇੰਡੀਆ ਬ੍ਰਦਰਹਾਨ ਸੇ ਚਾਹੇ ਉਹ ਸਿੱਖ ਭਰਾਦਰਾਨ ਹੈ ਹਿੰਦੂ ਭਰਾਦਰਾਨ ਹੈ ਮੁਸਲਮਾਨ ਭਰਾਦਰਾਨ ਹੈ ਜਿੰਨੇ ਵੀ ਭਰਾਦਰਾਨ ਹੈ ਸਭ ਕੋ ਅਸੀਂ ਸਲਾਮ ਪੇਸ਼ ਕਰਦੇ ਆ ਅਸਲਾਮੁਅਲੈਕੁਮ ہم اپنے انڈیا سے آئے ہوئے سکھ برادران کو ویلکم کرتے ہیں وہ ماشاء اللہ ننکانا صاحب آئے لاہور آئے اور ہمارے انہوں نے پنجاب دیکھا ہم ان کا بڑا شکریہ ادا کرنا چاہتے ہیں اور ہم چاہتے ہیں کہ ہمارے جو سدھو پاجی ہیں اللہ کرے کہ نیکسٹ پی ایم جو ان سے ہیں ان شاء اللہ تعالیٰ پنجاب کے انڈیا کے جو سیا نیکسٹ پی ایم ان شاء اللہ تعالیٰ وہ بنے ہم بڑی بڑی دعا کرتے ہیں ان کے لیے اور سب انڈیا برادران سے چاہے وہ سکھ برادران ہیں ہندو برادران ہیں مسلم برادران ہیں جتنے بھی برادران ہیں سب کو ہم سلام پیش کرتے ہیں کہ سب ہمارے جو عمران خان پی ایم صاحب ہیں ان کے لیے دعا کریں ان شاء اللہ تعالیٰ کہ اللہ تعالیٰ جلد سے جلد ان کو جی سے آزاد کروائے اور جتنے بھی مزید آ رہے ہیں یا آنے والے ہیں ہمارے سکھ برادران سب کو ہم ویلکم کرتے ہیں اور ہم ان کا بڑا شکریہ ادا کرتے ہیں کہ وہ ہمارے پنجاب میں آئے اور جتنے بھی آنا چاہتے ہیں جی ہم سب کا ویلکم کرتے ہیں اور چاہتے ہیں کہ بھائی اللہ تعالیٰ مزید ان کے لیے مشکلیں سان کرے جو نہیں آئے اللہ ان کے لیے بھی مشکل آسان کرے وہ بھی ہمارے پاس آئے تو ہمارے لئے کبھی بھی کوئی حکم ہو جناب ہم تابے دار ہیں اور ماشاء اللہ آپ جب بھی آئے آپ کو پنجاب میں لاہور میں ان شاء اللہ تعالیٰ ایسے ہی ویلکم کیا جائے گا ہماری دعا ہے آپ لوگوں سے کہ آپ یہاں پہ خوش رہیں آپ کو یہاں کو پریشانی نہ ہو یہ ہم آپ سب کے لیے دعا کرتے ہیں تو آپ بھی ہمارے لیے لازمی دعا کیجیے گا ان شاء اللہ تعالیٰ ہم آپ سب سے گزارش کرتے ہیں کہ لازمی پی ایم صاحب عمران خان صاحب کے لیے لازمی دعا کیجیے گا ان شاء اللہ بہت بہت مہربانی سر شکریہ آپ سے بہت خوشی ہوئی مل گیا سر ਬਹੁਤ ਬਹੁਤ ਓਕੇ ਸਰ ਬਹੁਤ ਬਹੁਤ ਮਿਹਰਬਾਨੀ ਸਰ ਮੇਰਾ ਨਾਮ ਰਿਆਜ਼ ਗੁੱਲ ਹੈ ਰਿਆਜ਼ ਗੁੱਲ ਜੀ ਰਿਆਜ਼ ਗੁੱਲ ਨਾਮ ਹੈ ਮੇਰਾ ਔਰ ਆਪ لازمی ਇਨਸ਼ਾਅਰਾ ਜਬ ਵੀ ਪੰਜਾਬ ਆਏ ਮੈਂ ਆਪਕੋ ਇਨਸ਼ਾਅਰਾ ਆਪਣਾ ਨੰਬਰ ਦਿੰਦਾ ਹਾਂ ਆਪ ਇਨਸ਼ਾਅਰਾ ਹਮੇਂ ਖਿਦਮਤ ਦਾ ਮੌਕਾ لازمی ਦਿਜੀਏਗਾ ਲੋਕ ਪੰਜਾਬ ਵਾਸੀਓ ਇਹ ਵੀ ਰਿਆਜ਼ ਗੁੱਲ ਸਾਨੂੰ ਮਿਲੇ ਲਾਹੌਰ ਅਸੀਂ ਸ਼ਾਹੀ ਕਿਲੇ ਦੇ ਬਿਲਕੁਲ ਨਾਲ ਖੜੇ ਆ ਤੇ ਵੀਰ ਨੇ ਇੰਨਾ ਕੇਰਨਾ ਦਿਲ ਭਰਿਆ ਹੈ ਅੰਦਰੋਂ ਜਿਵੇਂ ਆਪਾਂ ਕਹਿੰਦੇ ਨੇ ਇਹਨੇ ਨਾ ਤੇ ਇਨਾ ਕਿ ਪਿਆਰ ਮੁਹੱਬਤ ਕੀਤਾ ਅਸੀਂ ਜਾ ਰਹੇ ਸੀਗੇ ਰੇਲਵੇ ਸਟੇਸ਼ਨ ਕੰਡੀਨ ਲਾਹੌਰ ਕੰਡੀ ਨੂੰ ਤੇ ਬਾਈ ਨੇ ਆਪ ਬੁਲਾ ਕੇ ਜੱਫੀਆਂ ਪਾ ਪਾ ਕੇ ਸਾਨੂੰ ਆਦਰ ਸਨਮਾਨ ਦਿੱਤਾ ਇਨਾ ਪਿਆਰ ਕੀਤਾ ਆਪਾਂ ਕਹਿ ਸਕਦੇ ਆਂ ਵੀ ਯਾਰ ਇੱਕ ਪਾਕਿਸਤਾਨ ਸਾਡੇ ਲਈ ਇਸ ਟਾਈਮ ਅਸੀਂ ਗੱਲ ਕਰਦੇ ਆਂ ਜਦੋਂ ਵੀ ਸਾਡੇ ਲਈ ਕੋਈ ਦੂਸਰਾ ਮੁਲਕ ਨਹੀਂ ਅਸੀਂ ਇਨਾ ਪਿਆਰ ਮੁਹੱਬਤ ਨਾਲ ਰਹਿਣਾ ਚਾਹੁੰਦੇ ਆਂ ਅਸੀਂ ਵੀ ਸਰਕਾਰਾਂ ਨੂੰ ਬੇਨਤੀ ਕਰਦੇ ਆਂ ਵੀ ਯਾਰ ਸਾਨੂੰ ਖੁੱਲੇ ਵੀ ਜੇ ਇਹਨਾਂ ਨੂੰ ਵੀ ਦਿੱਤੇ ਜਾਣ ਸਾਨੂੰ ਵੀ ਦਿੱਤੇ ਜਾਣਾ ਅਸੀਂ ਆਪਣੇ ਆਪਣੇ ਰਾ ਸਾਧਨਾ ਤੇ ਆਈਏ ਆਈਏ ਜਾਈਏ ਸਾਡੀ ਪਿਆਰ ਮੁਹਬਤ ਹੋਰ ਵਧੇ ਇਹ ਕੋਈ ਬਗਾਨੇ ਨਹੀਂ ਹੈ ਇਹ ਆਪਣੇ ਆ ਸਾਨੂੰ ਇੰਨਾ ਪਿਆਰ ਕਰਦੇ ਆ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਪਾਕਿਸਤਾਨ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਵੀਜ਼ੇ ਦਿੱਤੇ ਆ ਤੇ ਅਸੀਂ ਇੱਥੇ ਆਏ ਆ ਬਹੁਤ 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 ਧੰਨਵਾਦ ਦਿਲੋਂ ਪਿਆਰ ਸਾਰੇ ਪਾਕਿਸਤਾਨ ਵਾਸੀਆਂ ਨੂੰ ਭਰਾਵਾਂ ਨੂੰ ਤੇ ਦੁਆ ਕਰਦੇ ਆ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇਵੇ ਤੇ ਸੁੱਖ ਸ਼ਾਂਤੀ ਦੇਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ ਜਨਾਬ ਬਹੁਤ ਬਹੁਤ ਸ਼ੁਕਰੀਆ